ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਿੱਧੂ ਚੱਕ ਵਾਲਾ YouTube channel ਵਿੱਚ ਤੁਹਾਡਾ ਸਵਾਗਤ ਕਰਦਾ ਹਾਂ। ਤੇ ਜੇਕਰ ਤੁਸੀਂ ਵੀ VDO exam ਦੀ ਜਾਂ ਕੋਈ ਇਸ ਤੋਂ ਇਲਾਵਾ ਹੋਰ ਵੀ ਜਿੰਨੇ ਸਰਕਾਰੀ ਨੌਕਰੀਆਂ ਵਾਲੇ ਐਗਜ਼ਾਮ ਨੇ ਦੀ ਤਿਆਰੀ ਕਰ ਰਹੇ ਹੋ, ਤੇ ਆਪਾਂ ਇਸ ਚੈਨਲ ਰਾਹੀਂ ਤੁਹਾਨੂੰ Computer ਦੇ ਕੁਐਸਚਨ ਕਰਾਉਂਦੇ ਰਹਿੰਦੇ ਹਾਂ ਹਮੇਸ਼ਾ ਹੀ, ਤੇ ਇਸ ਵਾਰ ਵੀ ਤੁਹਾਡੇ ਲਈ Computer ਦੀ ਸੀਰੀਜ਼ ਲੈ ਕੇ ਆਏ ਹਾਂ। ਉਹ ਸੀਰੀਜ਼ ਜਿਹੜੇ ਕੁਐਸਚਨ ਅਕਸਰ ਹੀ ਰੈਂਕ ਕਰਦੇ ਆ। ਤੇ ਜੇਕਰ ਤੁਸੀਂ ਇਸ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਬੈਲ ਆਈਕਨ ਪ੍ਰੈਸ ਕਰਕੇ ਸਬਸਕ੍ਰਾਈਬ ਕਰ ਲਿਓ, ਕਿਉਂਕਿ ਹੁਣ ਲਗਾਤਾਰ ਹੀ ਸੀਰੀਜ਼ ਆਉਣਗੀਆਂ Computer ਦੀਆਂ। ਤੇ VDO exam ਵਿੱਚ ਰੈਂਕ ਕਰਨ ਵਾਲੇ Computer ਦੇ ਕਿਹੜੇ ਪ੍ਰਸ਼ਨ ਹੁੰਦੇ ਆ, ਤੇ ਆਪਾਂ ਉਹਨਾਂ ਬਾਰੇ ਡਿਸਕਸ ਕਰਦੇ ਹਾਂ। ਤੇ ਆਓ ਵੀਡੀਓ ਦੀ ਸ਼ੁਰੂਆਤ ਕਰੀਏ। ਬੇਸਿਕ ਤੋਂ ਸ਼ੁਰੂ ਕੀਤੀਆਂ ਆਪਾਂ ਵੀਡੀਓਜ਼ ਤੇ ਲਗਾਤਾਰ ਵਲੌਗ ਆਉਣਗੇ ਜੀ। What is a computer? Computer ਬਾਰੇ ਪਤਾ ਹੋਣਾ ਚਾਹੀਦਾ। Computer means common operating machine purposely used for technical and educational research. ਇਹ Computer ਦੀ ਫੁੱਲ ਫਾਰਮ ਆ। The computer word has been derived from the Latin language. Computer ਸ਼ਬਦ ਆ ਜਿਹੜਾ ਕਿਹੜੀ ਭਾਸ਼ਾ ਤੋਂ ਲਿਆ ਗਿਆ ਸ਼ਬਦ ਹੈ? ਇਹ ਲਾਤੀਨੀ ਭਾਸ਼ਾ ਤੋਂ ਲਿਆ ਗਿਆ, ਲੈਟਿਨ ਲੈਂਗੁਏਜ ਤੋਂ। A computer is an electronic device. Computer ਇੱਕ ਇਲੈਕਟ੍ਰੋਨਿਕ ਡਿਵਾਈਸ ਹੁੰਦਾ that manipulates information or data according to the set of instruction. ਇਹ ਯੂਜ਼ਰ ਦੁਆਰਾ ਜਾਂ ਮਨੁੱਖ ਦੁਆਰਾ ਦਿੱਤੀਆਂ ਗਈਆਂ ਜਾਂ ਸੈੱਟ ਕੀਤੀਆਂ ਗਈਆਂ ਇੰਸਟਰਕਸ਼ਨ 'ਤੇ ਕੰਮ ਕਰਦਾ। It has the ability to store, retrieve and process the data. ਇਹਦੇ ਵਿੱਚ ਅਬਿਲਿਟੀ ਹੁੰਦੀ ਹੈ, ਯੋਗਤਾ ਹੁੰਦੀ ਹੈ ਡਾਟੇ ਨੂੰ ਸਟੋਰ ਕਰਨਾ, ਪ੍ਰੋਸੈਸ ਕਰਨਾ। ਅੱਗੇ ਆਪਾਂ ਵਿਸਥਾਰਪੂਰਵਕ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਾਂਗੇ, ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ। ਅੱਗੇ ਮੈਂ ਇਹਦੇ ਵਿੱਚ ਇੱਕ ਬਲੋਕ ਡਾਇਗਰਾਮ ਦਿੱਤੀ ਗਈ ਆ, ਤੁਸੀਂ ਇਸ ਨੂੰ ਜ਼ਰੂਰ ਸਮਝਣਾ। ਕਈ ਵਾਰ ਇਹਦੇ ਵਿੱਚ ਪੁੱਛਿਆ ਜਾਂਦਾ Computer ਦੇ ਮੇਜਰ ਪਾਰਟ ਕਿੰਨੇ ਆ। ਮੇਜਰ ਪਾਰਟ ਦਿੱਤੇ ਹੋਏ ਆ CU, ALU ਤੇ ਸਟੋਰੇਜ ਯੂਨਿਟ, ਜਿਹਨੂੰ ਆਪਾਂ MU ਕਹਿ ਦਿੰਦੇ ਆ, ਠੀਕ ਆ, ਮੈਮਰੀ ਯੂਨਿਟ ਕਹਿ ਦਿੰਦੇ ਆ, ਠੀਕ ਆ। ਤੇ CU, ALU ਤੇ MU, ਠੀਕ ਆ। ਤੇ ਚੌਥਾ CPU ਤਾਂ ਹੁੰਦਾ ਹੀ ਹੁੰਦਾ, ਸੈਂਟਰਲ ਪ੍ਰੋਸੈਸਿੰਗ ਯੂਨਿਟ ਕਹਿੰਦੇ ਇਹਨੂੰ, ਠੀਕ ਆ। CPU ਨੂੰ Computer ਦਾ ਦਿਮਾਗ ਵੀ ਕਿਹਾ ਜਾਂਦਾ, ਤੁਹਾਨੂੰ ਇਹਦੇ ਬਾਰੇ ਵੀ ਪਤਾ ਹੋਣਾ ਚਾਹੀਦਾ। ਕੰਟਰੋਲ ਯੂਨਿਟ ਆ, ਇਹਦਾ ਕੰਮ ਹੁੰਦਾ ਜਿੰਨੀਆਂ ਵੀ Computer ਦੇ ਵਿੱਚ ਐਕਟੀਵਿਟੀਆਂ ਹੁੰਦੀਆਂ ਸਾਰੀਆਂ ਨੂੰ ਕੰਟਰੋਲ ਕਰਨ ਦਾ ਕੰਮ CU ਕਰਦਾ, ਇਸ ਚੀਜ਼ ਦਾ ਧਿਆਨ ਦੇਣਾ। ਸੈਕਿੰਡ ਪੁਆਇੰਟ ALU ਦੀ ਗੱਲ ਕਰੀਏ, ਜਿੰਨਾ ਵੀ ਤੁਸੀਂ ਜੋੜ ਘਟਾਓ ਗੁਣਾ ਤਕਸੀਮ ਫਾਰਮੂਲਿਆਂ ਦਾ ਕੰਮ ਕਰਦੇ ਹੋ, ਉਹ ਸਾਰਾ ALU unit ਨੇ ਕੰਟਰੋਲ ਕਰਨਾ ਹੁੰਦਾ, ਜਿੰਨਾ ਵੀ ਮੈਥਮੈਟਿਕਸ ਦਾ ਕੰਮ ਹੁੰਦਾ, ਚਾਹੇ ਤੁਸੀਂ ਕੈਲਕੂਲੇਟਰ ਦੇ ਵਿੱਚ ਕਰ ਰਹੇ ਹੋ, ਚਾਹੇ ਐਕਸਲ 'ਚ ਕਰ ਰਹੇ ਹੋ, ਚਾਹੇ ਕਿਸੇ ਅਕਾਊਂਟਿੰਗ ਵਾਲੇ ਸੋਫਟਵੇਅਰ 'ਚ ਕਰ ਰਹੇ ਹੋ। ਥਰਡ ਦੀ ਆਪਾਂ ਗੱਲ ਕਰਦੇ ਹਾਂ ਪ੍ਰਾਇਮਰੀ ਸਟੋਰੇਜ ਯੂਨਿਟ, ਇਹਨੂੰ ਮੈਮਰੀ ਯੂਨਿਟ ਕਹਿੰਦੇ ਆ। ਜਦੋਂ ਵੀ ਅਸੀਂ Computer 'ਤੇ ਕੰਮ ਕਰਦੇ ਹਾਂ, ਸਾਨੂੰ ਉਸ ਡਾਟੇ ਨੂੰ ਕਿਤੇ ਨਾ ਕਿਤੇ ਸਟੋਰ ਕਰਨ ਦੀ ਲੋੜ ਪੈਂਦੀ ਹੈ, ਚਾਹੇ ਅਸੀਂ ਉਹ ਡਾਟਾ ਪੈਨ ਡਰਾਈਵ 'ਚ ਸਟੋਰ ਕਰੀਏ, ਚਾਹੇ CD 'ਚ, ਚਾਹੇ ਹਾਰਡ ਡਿਸਕ ਦੇ ਵਿੱਚ। ਅਤੇ ਇਹਦੀਆਂ ਅੱਗੋਂ ਸਟੋਰੇਜ ਯੂਨਿਟ ਦੀਆਂ ਵੀ ਟਾਈਪਸ ਨੇ, ਆਪਾਂ ਤੁਹਾਨੂੰ ਕਰਵਾਵਾਂਗੇ। ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਭ ਤੋਂ ਪਹਿਲਾਂ ਕੀ ਕੀਤਾ ਜਾਂਦਾ, ਜਦੋਂ ਅਸੀਂ Computer 'ਤੇ ਕੰਮ ਕਰਦੇ ਹਾਂ ਉਹਦੇ ਲਈ ਇਨਪੁੱਟ ਦਿੰਦੇ ਹਾਂ।
ਉਸ ਤੋਂ ਬਾਅਦ ਪ੍ਰੋਸੈਸਿੰਗ ਹੁੰਦੀ ਹੈ ਅਤੇ ਫਿਰ ਉਹਦੀ ਕੀ ਹੁੰਦੀ ਹੈ? ਆਊਟਪੁੱਟ ਆਉਂਦੀ ਹੈ। Computer IPO model ਦੇ ਥਰੂ ਕੰਮ ਕਰਦਾ, ਇਹ ਵੀ ਤੁਸੀਂ ਚੀਜ਼ ਧਿਆਨ 'ਚ ਰੱਖਣੀ ਆ। IPO, input, process ਅਤੇ ਆਊਟਪੁੱਟ। ਜੇ ਆਪਾਂ ਗੱਲ ਕਰੀਏ CPU, CPU ਦਾ ਮਤਲਬ ਕੀ ਹੁੰਦਾ? Central processing unit. It is called brain of computer. ਇਸ ਨੂੰ Computer ਦਾ ਦਿਮਾਗ ਵੀ ਕਿਹਾ ਜਾਂਦਾ, ਠੀਕ ਹੈ। Computer is working through IPO model, input, process, output. ਇਹ ਤੁਹਾਨੂੰ ਮੈਂ ਆਲਰੇਡੀ ਦੱਸ ਹੀ ਦਿੱਤਾ। Functioning of a computer. Functioning: computer perform four basic functions. ਜਦੋਂ ਅਸੀਂ ਕੰਮ ਕਰਦੇ ਹਾਂ, ਇਹ ਚਾਰ ਬੇਸਿਕ ਫੰਕਸ਼ਨ ਕਿਹੜੇ ਪਰਫੋਰਮ ਕਰਦਾ? ਇਨਪੁੱਟ। ਮੰਨ ਲਓ Computer ਵਿੱਚ ਇਨਪੁੱਟ ਦੇਣ ਦੇ ਲਈ ਆਪਾਂ ਨੂੰ ਕਿਸੇ ਨਾ ਕਿਸੇ ਚੀਜ਼ ਦੀ ਲੋੜ ਪੈਂਦੀ, ਚਾਹੇ ਉਹ ਮਾਊਸ ਹੋਵੇ, ਚਾਹੇ ਉਹ ਕੀਬੋਰਡ ਹੋਵੇ, ਇਹ ਆਪਾਂ ਨੂੰ ਪਤਾ ਹੋਣਾ ਚਾਹੀਦਾ। ਲਾਈਟ ਪੈਨ ਵੀ ਹੋ ਸਕਦਾ, ਜੋਇਸਟਿਕ ਵੀ ਹੋ ਸਕਦਾ, ਸਕੈਨਰ ਵੀ ਹੋ ਸਕਦਾ। ਇਹ ਸਾਰੇ ਕਾਹਦਾ ਪਾਰਟ ਨੇ? ਇਨਪੁੱਟ ਦੇ ਪਾਰਟ ਨੇ। ਨੈਕਸਟ ਆਪਾਂ ਪ੍ਰੋਸੈਸਿੰਗ ਯੂਨਿਟ ਦੀ ਗੱਲ ਕਰੀਏ। ਪ੍ਰੋਸੈਸਿੰਗ ਕਰਨੀ ਹੁੰਦੀ ਹੈ CPU ਨੇ, ਜਿਹਨੂੰ ਬ੍ਰੇਨ ਆਫ Computer ਕਿਹਾ ਜਾਂਦਾ ਹੈ। ਥਰਡ ਗੱਲ ਕਰੀਏ ਆਊਟਪੁੱਟ ਦੀ। ਜਦੋਂ ਹੀ ਅਸੀਂ ਕੋਈ ਇਨਪੁੱਟ ਦਿੰਦੇ ਹਾਂ ਅਤੇ ਉਹਦੀ ਪ੍ਰੋਸੈਸਿੰਗ ਹੋਣ ਤੋਂ ਬਾਅਦ ਉਹਦੀ ਜਿਹੜੀ ਆਊਟਪੁੱਟ ਆ, ਜਾਂ ਉਹ LED 'ਤੇ ਨਜ਼ਰ ਆਊਗੀ, ਜਾਂ LCD 'ਤੇ, ਜਾਂ ਮੋਨੀਟਰ 'ਤੇ, ਅਤੇ ਜੇ ਅਸੀਂ ਗਾਣਿਆਂ ਵਗੈਰਾ ਦੀ ਗੱਲ ਕਰ ਰਹੇ ਹਾਂ ਤਾਂ ਉਹਦੀ ਆਊਟਪੁੱਟ ਨਜ਼ਰ ਆਊਗੀ ਸਪੀਕਰ 'ਤੇ। ਇਹ ਆਪਾਂ ਨੂੰ ਪਤਾ ਹੋਣਾ ਚਾਹੀਦਾ, ਇਨਪੁੱਟ, ਪ੍ਰੋਸੈਸ ਅਤੇ ਆਊਟਪੁੱਟ। ਜਿਵੇਂ ਮੈਂ ਹੁਣ ਟਾਈਪ ਕਰ ਰਿਹਾ ਅਤੇ ਜਦੋਂ ਵੀ ਮੈਂ ਕੋਈ ਵਰਡ ਟਾਈਪ ਕਰੂੰਗਾ ਅਤੇ ਜਿਹੜੀ ਇਹਦੀ ਲੈਪਟੋਪ ਦੀ ਸਕਰੀਨ ਆ, ਇਹ ਕੀ ਦੇ ਰਹੀ ਹੈ? ਇਹ ਆਊਟਪੁੱਟ ਦੇ ਰਹੀ ਹੈ। ਫੋਰਥ ਪੁਆਇੰਟ ਜਿਹੜਾ ਹੈਗਾ ਜੀ, ਸਟੋਰੇਜ। ਜਦੋਂ ਵੀ ਅਸੀਂ ਕੋਈ ਕੰਮ ਕਰਦੇ ਹਾਂ Computer 'ਤੇ, ਤਾਂ ਉਸ ਨੂੰ ਡਾਟੇ ਨੂੰ ਸਟੋਰ ਕਰਨ ਦੀ ਲੋੜ ਪੈਂਦੀ ਹੈ। It stores data and program permanently. System ਕੀ ਕਰਦਾ? ਡਾਟੇ ਨੂੰ ਪਰਮਾਨੈਂਟਲੀ ਸਟੋਰ ਕਰ ਲੈਂਦਾ। It is used to store information during the time of program execution and possible to get any type of information from it. Storage unit ਦਾ ਕੰਮ ਕੀ ਹੁੰਦਾ? ਸਟੋਰ ਕਰਨਾ। ਜਦੋਂ ਅਸੀਂ ਸਟੋਰੇਜ ਯੂਨਿਟ ਦੀ ਗੱਲ ਕਰਦੇ ਹਾਂ, ਪ੍ਰਾਇਮਰੀ ਮੈਮਰੀ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਦੋ ਤਰ੍ਹਾਂ ਦੀ ਮੈਮਰੀ ਆ ਜਾਂਦੀ ਹੈ, ਪ੍ਰਾਇਮਰੀ ਮੈਮਰੀ ਅਤੇ ਸੈਕੰਡਰੀ ਮੈਮਰੀ। ਜਿਹੜੀ ਪ੍ਰਾਇਮਰੀ ਮੈਮਰੀ ਆ, ਉਹਨੂੰ ਟੈਂਪਰੇਰੀ ਸਟੋਰੇਜ ਏਰੀਆ ਕਹਿ ਦਿੰਦੇ ਆ, ਜਿਹਦੇ ਵਿੱਚ ਆ ਜਾਂਦੀ ਆ ਰੈਮ ਅਤੇ ਰੋਮ। ਜਿਹੜੀ ਸੈਕੰਡਰੀ ਮੈਮਰੀ ਹੁੰਦੀ ਆ, ਇਹਨੂੰ ਪਰਮਾਨੈਂਟਲੀ ਮੈਮਰੀ ਕਹਿੰਦੇ ਆ। ਇਸ ਨੂੰ ਐਕਸਟਰਨਲ ਮੈਮਰੀ ਵੀ ਕਹਿ ਦਿੰਦੇ ਆ। ਇਹਦੀਆਂ ਜਿਹੜੀਆਂ ਟਾਈਪਸ ਨੇ, ਆਹ ਨੇ: CD ਆ, DVD ਆ, ਬਲੂਰੇ ਡਿਸਕ ਆ, ਹਾਰਡ ਡਰਾਈਵ ਆ, ਪੈਨ ਡਰਾਈਵ ਆ ਅਤੇ ਮਾਈਕਰੋਚਿਪ ਕਾਰਡ ਵੀ ਆ ਸਕਦੇ ਇਹਦੇ ਵਿੱਚ, ਠੀਕ ਹੈ। Primary memory is known as temporary storage area, secondary memory is known as permanently storage area. ਅਤੇ ਕਈ ਵਾਰ ਇਹਦੇ ਵਿੱਚ ਕਪੈਸਿਟੀਜ਼ ਪੁੱਛੀਆਂ ਜਾਂਦੀਆਂ ਹੁੰਦੀਆਂ, ਜਿਵੇਂ CD ਦੀ ਕਪੈਸਿਟੀ ਕਿੰਨੀ ਹੈ? 750 MB ਆ, ਠੀਕ ਆ। ਬਲੂ ਰੇ ਡਿਸਕ ਦੀ ਡਿਸਕ ਦੀ ਕਪੈਸਿਟੀ ਕਿੰਨੀ ਹੈ? 50 GB ਹੈ ਇਹਦੀ, ਠੀਕ ਹੈ। ਇਸ ਤਰ੍ਹਾਂ ਕਰਕੇ ਕਈ ਵਾਰ ਪੇਪਰ ਦੇ ਵਿੱਚ ਇੱਦਾਂ ਦੇ ਕੁਐਸਚਨ ਪੁੱਟ ਹੋ ਜਾਂਦੇ ਹੁੰਦੇ ਆ। ਜਿਹੜੀਆਂ ਇਹ ਡਿਸਕਾਂ ਹੁੰਦੀਆਂ, ਇਹ ਕਾਹਦੀਆਂ ਬਣੀਆਂ ਹੁੰਦੀਆਂ? CD disc. CD disc is made up of magnetic material. ਇਹ ਦੋਨੋਂ ਡਿਸਕਾਂ ਮੈਗਨੈਟਿਕ ਮਟੀਰੀਅਲ ਦੀਆਂ ਬਣੀਆਂ ਹੁੰਦੀਆਂ, ਠੀਕ ਆ। ਇਹ ਇੱਦਾਂ ਦੇ ਕੁਐਸਚਨ ਪੇਪਰ ਦੇ ਵਿੱਚ ਪੁੱਟ ਹੁੰਦੇ ਆ। ਇਹ ਆਪਣਾ Computer ਦਾ ਜਿਹੜਾ ਬੇਸਿਕ Part -1 ਹੈ। ਇਸ ਤੋਂ ਬਾਅਦ ਲਗਾਤਾਰ ਹੀ ਪਾਰਟ ਆਉਣਗੇ। ਤੇ ਜੋ ਇਸ ਚੈਨਲ 'ਤੇ ਨਵੇਂ ਨੇ, ਚੈਨਲ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਜੀ। ਉਹਦੇ ਨਾਲ ਸਾਨੂੰ ਮੋਟੀਵੇਸ਼ਨਲ ਪਾਵਰ ਮਿਲਦੀ ਹੈ, ਅਸੀਂ ਤੁਹਾਡੇ ਲਈ ਹੋਰ ਮਟੀਰੀਅਲ ਲੈ ਕੇ ਆਈਏ। ਚੈਨਲ ਨੂੰ ਵਾਚ ਕਰਨ ਲਈ ਤੁਹਾਡਾ ਧੰਨਵਾਦ।